ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਵਿਗੜੀ ਹੋਈ ਜਨਤਾ ਨੂੰ ਸਾਈਂ ਘਰੋਂ ਸੱਦਣ ਨਹੀਂ ਆਉਂਦੇ। ਹਾਂ, ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਓ ਓ ਅੱਖੋਂ ਓਹਲੇ ਨਸ਼ੇ ਕਰੋ ਫਿਰ ਕਿਹਦੀ ਜ਼ਿੰਮੇਵਾਰੀ? ਕੀਤੀ ਹੋਈ ਨਿੰਦਿਆ ਸੱਜਣਾ ਪੈ ਜਾਂਦੀ ਆ ਭਾਰੀ। ਉਹ ਕੀਤੀ ਹੋਈ ਨਿੰਦਿਆ ਸੱਜਣਾ ਪੈ ਜਾਂਦੀ ਆ ਭਾਰੀ। ਉਹ ਬੇੜੇ ਤਾਰ ਦਿੰਦੇ, ਨਹੀਂ ਬੁਰਾ ਕਿਸੇ ਦਾ ਚਾਹੁੰਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਵਿਗੜੀ ਹੋਈ ਜਨਤਾ ਨੂੰ ਸਾਈਂ ਘਰੋਂ ਸੱਦਣ ਨਹੀਂ ਆਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਓ ਮਸਤਾਂ ਨੂੰ ਉਹ ਭੰਡਦੇ ਨੀ ਜੋ ਹੋਣ ਗੁਰੂ ਦੇ ਚੇਲੇ। ਕਿਹੜਾ ਰੋਕੂ ਮੌਜ ਇਹਨਾਂ ਦੀ, ਕਿਹੜਾ ਰੋਕੂ ਮੇਲੇ। ਹਮ ਮਸਤਾਂ ਨੂੰ ਉਹ ਭੰਡਦੇ ਨੀ ਜੋ ਹੋਣ ਗੁਰੂ ਦੇ ਚੇਲੇ। ਕਿਹੜਾ ਰੋਕੂ ਮੌਜ ਇਹਨਾਂ ਦੀ, ਕਿਹੜਾ ਰੋਕੂ ਮੇਲੇ। ਦਰਸ਼ਨ ਲੱਖੇ ਵਾਲਿਆ ਓਏ, ਸਾਨੂੰ ਬੁਰੇ ਸ਼ਬਦ ਨਹੀਂ ਪਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਵਿਗੜੀ ਹੋਈ ਜਨਤਾ ਨੂੰ ਸਾਈਂ ਘਰੋਂ ਸੱਦਣ ਨਹੀਂ ਆਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ।
ਸੰਗਤ ਨੂੰ ਅਪੀਲ ਹੈ ਕਿ ਅਗਰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪ ਦਾ ਹਰਪ੍ਰੀਤ ਸਿੰਘ ਦਹੇੜੂ ਤੁਹਾਡੇ ਸਾਹਮਣੇ ਦਰਸ਼ਨ ਲੱਖੇ ਵਾਲੇ ਦਾ ਜਵਾਬ ਪੇਸ਼ ਕਰ ਰਿਹਾ, ਗੌਰ ਨਾਲ ਸੁਣਨਾ। ਹੋ ਦਰਸ਼ਨ ਲੱਖੇ ਵਾਲਿਆ ਵੇ, ਕਿਹੜੀ ਗੱਲ ਫੱਕਰਾਂ ਦੀ ਕਰਦਾ? ਉਹ ਤਾਂ ਸਿਰੇ ਦੇ ਅਮਲੀ ਨੇ, ਪੀਂਦੇ ਸਿਗਰਟਾਂ ਲਾਉਂਦੇ ਜਰਦਾ। ਹੋ ਦਰਸ਼ਨ ਲੱਖੇ ਵਾਲਿਆ, ਤੂੰ ਕਿਹੜੀ ਗੱਲ ਮਸਤਾਂ ਦੀ ਕਰਦਾ? ਉਹ ਤਾਂ ਸਿਰੇ ਦੇ ਅਮਲੀ ਨੇ, ਪੀਂਦੇ ਸਿਗਰਟਾਂ ਲਾਉਂਦੇ ਜਰਦਾ। ਪੀਂਦਾ ਗੁਰੂ ਜੀ ਦਾ ਸੁਲਫਾ ਹੈ, ਚੇਲੇ ਉਹਦੇ ਸੂਟੇ ਲਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਨਾ ਮਸਤੀ ਬੰਦੇ ਸਿੰਘ ਬਹਾਦਰ ਜਈ ਦਿਲ ਪੁੱਤਰ ਦਾ ਮੂੰਹ ਪਵਾਇਆ, ਨਾ ਤਾਰੂ ਸਿੰਘ ਜਿਹਾ ਮਸਤ ਕੋਈ ਖੋਪਰ ਕੇਸਾਂ ਸੰਗ ਲੁਹਾਇਆ। ਹਨ ਮਸਤ ਅਸਲ ਵਿੱਚ ਉਹ, ਉਹ ਹਨ ਮਸਤ ਅਸਲ ਵਿੱਚ ਉਹ ਜਿਹੜੇ ਬੰਦ ਬੰਦ ਨੇ ਕਟਵਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ।
ਹੋ ਤੂੰ ਆਖੇ ਮਸਤ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਧੰਨ ਮਸਤੀ ਮਾਵਾਂ ਦੀ, ਹਾਰ ਪੁੱਤਰਾਂ ਦੇ ਗਲੀਂ ਪਵਾਏ। ਹੋ ਧੰਨ ਮਸਤੀ ਉਹਨਾਂ ਮਾਵਾਂ ਦੀ, ਹਾਰ ਪੁੱਤਰਾਂ ਦੇ ਗਲੀਂ ਪਵਾਏ। ਸਿਦਕੋਂ ਉਹ ਡੋਲੀਆਂ ਨਹੀਂ ਜਦ ਸੀ ਨੇਜਿਆਂ ਤੇ ਲਟਕਾਏ। ਹੋ ਸਿਦਕੋਂ ਉਹ ਡੋਲੀਆਂ ਨਹੀਂ ਜਦ ਸੀ ਨੇਜਿਆਂ ਤੇ ਲਟਕਾਏ। ਧੰਨ ਵੀ ਉਹ ਸੂਰੇ ਨੇ, ਹੋ ਧੰਨ ਵੀ ਉਹ ਸੂਰੇ ਨੇ, ਜਿਨ੍ਹਾਂ ਨੂੰ ਜ਼ਾਲਮ ਚਰਖੜੀਆਂ ਉੱਤੇ ਚੜਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਤੂੰ ਆਖੇ ਮਸਤ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਨਾ ਗੁਰੂ ਗੋਬਿੰਦ ਸਿੰਘ ਜਿਹਾ ਕੋਈ ਜਿਹਨੇ ਪਰਿਵਾਰ ਵਾਰਤਾ ਸਾਰਾ। ਨਾ ਗੁਰੂ ਗੋਬਿੰਦ ਸਿੰਘ ਜਿਹਾ ਕੋਈ ਜਿਹਨੇ ਪਰਿਵਾਰ ਵਾਰਤਾ ਸਾਰਾ। ਉਹ ਨਾ ਹੰਝੂ ਚੋਇਆ ਅੱਖੀਆਂ ਚੋਂ, ਕਹਿੰਦੇ ਜੀਵਤ ਕਈ ਹਜ਼ਾਰਾਂ। ਨਾ ਹੰਝੂ ਚੋਇਆ ਅੱਖੀਆਂ ਚੋਂ, ਕਹਿੰਦਾ ਜੀਵਤ ਕਈ ਹਜ਼ਾਰਾਂ। ਪਰ ਤੇਰੇ ਜੈ ਨਾ ਸ਼ੁਕਰੇ ਕਈ, ਹੋ ਪਰ ਤੇਰੇ ਜੈ ਨਾ ਸ਼ੁਕਰੇ ਕਈ, ਅਹਿਸਾਨ ਦਿਲੋਂ ਭੁਲਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਤੂੰ ਆਖੇ ਮਸਤ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੇਰਾ ਬਾਪੂ ਹੋਊ ਨਸ਼ੇੜੀ ਕੋਈ, ਸਾਡਾ ਤਾਂ ਪਿਤਾ ਕਲਗੀਆਂ ਵਾਲਾ। ਹੋ ਤੇਰਾ ਬਾਪੂ ਹੋਊ ਨਸ਼ੇੜੀ ਕੋਈ, ਸਾਡਾ ਤਾਂ ਪਿਤਾ ਕਲਗੀਆਂ ਵਾਲਾ। ਸਾਬਤ ਸੂਰਤ ਖਾਲਸੇ ਹਾਂ, ਪੀਤਾ ਅੰਮ੍ਰਿਤ ਖੰਡੇ ਵਾਲਾ। ਹੋ ਸਾਬਤ ਸੂਰਤ ਖਾਲਸੇ ਹਾਂ, ਪੀਤਾ ਅੰਮ੍ਰਿਤ ਖੰਡੇ ਵਾਲਾ। ਹੋ ਸਿੰਘ ਕਿਸੇ ਤੋਂ ਡਰਦੇ ਨਹੀਂ, ਹੋ ਸਿੰਘ ਕਿਸੇ ਤੋਂ ਡਰਦੇ ਨਹੀਂ, ਲੱਖਾਂ ਫਿਰਦੇ ਲੰਡੂ ਡਰਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਹੋ ਰਾਜੂ ਨਿੰਦਿਆ ਕਰਦਾ ਨੀ, ਹੋ ਰਾਜੂ ਨਿੰਦਿਆ ਕਰਦਾ ਨੀ, ਸ਼ਰੇਆਮ ਹੈ ਸੱਚ ਸੁਣਾਉਂਦਾ। ਹੋ ਰਾਜੂ ਨਿੰਦਿਆ ਕਰਦਾ ਨਹੀਂ, ਸ਼ਰੇਆਮ ਹੈ ਸੱਚ ਸੁਣਾਉਂਦਾ। ਕੀ ਦੂਜਿਆਂ ਨੂੰ ਦੱਸੂਗਾ ਜਿਹੜਾ ਆਪ ਕੱਪੜੇ ਨਹੀਂ ਪਾਉਂਦਾ। ਹੋ ਕੀ ਦੂਜਿਆਂ ਨੂੰ ਦੱਸੂਗਾ ਜਿਹੜਾ ਆਪ ਕੱਪੜੇ ਨਹੀਂ ਪਾਉਂਦਾ। ਹੋ ਕਈ ਗੁਰਦਾਸ ਮਾਨ ਵਰਗੇ, ਹੋ ਕਈ ਗੁਰਦਾਸ ਮਾਨ ਵਰਗੇ ਜਵਾਨੀ ਰਹੇ ਕੁਰਾਹੇ ਪਾਉਂਦੇ, ਕਈ ਗੁਰਦਾਸ ਮਾਨ ਵਰਗੇ ਜਵਾਨੀ ਨੇ ਕੁਰਾਹੇ ਪਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਤੂੰ ਆਖੇ ਫੱਕਰ ਜਿਨ੍ਹਾਂ ਨੂੰ, ਉਹ ਤਾਂ ਪੁੱਤ ਨਸ਼ੇ ਤੇ ਲਾਉਂਦੇ। ਸੋ ਵੀਰੋ, ਇਸ ਵੀਡੀਓ ਨੂੰ ਉਸ ਦਰਸ਼ਨ ਲੱਖੇ ਵਾਲੇ ਤੱਕ ਜ਼ਰੂਰ ਪਹੁੰਚਾਇਓ, ਇਹ ਮੇਰੀ ਇੰਨੀ ਬੇਨਤੀ ਜ਼ਰੂਰ ਕਬੂਲ ਕਰਿਓ। ਤੇ ਵੀਰੋ, ਅਜਿਹੇ ਲੰਡੂ ਸਿੰਗਰਾਂ ਦੇ ਪਿੱਛੇ ਲੱਗ ਕੇ ਆਪਣੀ ਜਵਾਨੀ ਦਾ ਘਾਣ ਨਾ ਕਰੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅੱਜ ਉਹ ਦਿਨ ਨੇ ਸਾਡੀ ਕੌਮ ਦੇ ਵਾਸਤੇ ਸ਼ਹੀਦੀਆਂ ਦਾ ਦਿਨ। ਸਾਡੀ ਕੌਮ ਲਈ ਨਿੱਕੇ ਨਿੱਕੇ ਬੱਚੇ, ਸੱਤ ਸਾਲ ਤੇ ਨੌਂ ਸਾਲ ਦੇ ਬੱਚੇ ਜਿਹੜੇ ਸਰਹੰਦ ਦੀਆਂ ਨੀਹਾਂ ਵਿੱਚ ਚਿਣੇ ਗਏ, ਉੱਥੇ ਜਾ ਕੇ ਦੇਖੋ ਸਾਡੀ ਕੌਮ ਦਾ ਇਤਿਹਾਸ ਕੀ ਹੈ। ਤੇ ਅਸੀਂ ਇਹਨਾਂ ਨਸ਼ੇੜੀਆਂ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਬਾਣੀ ਤੇ ਬਾਣੇ ਦੇ ਧਾਰਨੀ ਬਣੋ ਤੇ ਲੱਚਰ ਗਾਇਕਾਂ ਦਾ ਪੂਰਨ ਤੌਰ ਤੇ ਬਾਈਕਾਟ ਕਰੋ। ਇੰਨੀ ਬੇਨਤੀ ਮੇਰੀ ਕਬੂਲ ਕਰਿਓ। ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਮੇਰਾ ਫੋਨ ਨੰਬਰ ਮੇਰੇ ਪੇਜ ਦੇ ਉੱਤੇ ਦਿੱਤਾ ਹੋਇਆ ਹੈ, ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।